ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਕਦਮ ਨੰਬਰ ਤੀਜਾ, ਆਪਣੇ ਦੋਸਤਾਂ ਨੂੰ ਸਾਵਧਾਨੀ ਨਾਲ ਚੁਣੋ। ਨਾਲ ਰਹਿਣ ਦੀ ਤਾਕਤ। ਸਭ ਤੋਂ ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਆਪਣੇ ਦੋਸਤਾਂ ਨੂੰ ਉਹਨਾਂ ਦੀ ਅਮੀਰੀ ਦੇ ਹਿਸਾਬ ਨਾਲ ਨਹੀਂ ਚੁਣਦਾ। ਮੇਰੇ ਇਹੋ ਜਿਹੇ ਵੀ ਦੋਸਤ ਹਨ ਜਿਨ੍ਹਾਂ ਨੇ ਗਰੀਬੀ 'ਚ ਜਿਉਣ ਦੀ ਸਹੁੰ ਖਾਧੀ ਹੈ ਤੇ ਇਹੋ ਜਿਹੇ ਵੀ ਦੋਸਤ ਹਨ ਜਿਹੜੇ ਹਰ ਸਾਲ ਕਰੋੜਾਂ ਕਮਾਉਂਦੇ ਹਨ। ਮੁੱਦੇ ਦੀ ਗੱਲ ਇਹ ਹੈ ਕਿ ਮੈਂ ਉਹਨਾਂ ਸਾਰਿਆਂ ਤੋਂ ਸਿੱਖਦਾ ਹਾਂ ਤੇ ਮੈਂ ਪੂਰਾ ਮਨ ਲਾ ਕੇ ਉਹਨਾਂ ਤੋਂ ਸਿੱਖਣ ਦੀ ਕੋਸ਼ਿਸ਼ ਕਰਦਾ ਹਾਂ। ਮੈਂ ਇਹ ਮੰਨਦਾ ਹਾਂ ਕਿ ਅਮੀਰ ਲੋਕਾਂ ਦੀ ਤਲਾਸ਼ ਕੀਤੀ ਹੈ, ਪਰ ਮੇਰੀ ਨਜ਼ਰ ਉਹਨਾਂ ਦੀ ਦੌਲਤ ਉੱਤੇ ਨਹੀਂ, ਬਲਕਿ ਉਹਨਾਂ ਦੇ ਗਿਆਨ ਉੱਪਰ ਸੀ। ਕਈ ਮਾਮਲਿਆਂ ਵਿੱਚ ਇਹੋ ਜਿਹੇ ਅਮੀਰ ਲੋਕ ਮੇਰੇ ਚੰਗੇ ਦੋਸਤ ਬਣ ਗਏ, ਜਦੋਂ ਕਿ ਕਈ ਵਾਰ ਇਸ ਤਰ੍ਹਾਂ ਨਹੀਂ ਹੁੰਦਾ ਸੀ। ਪਰ ਮੈਂ ਤੁਹਾਨੂੰ ਇੱਕ ਅੰਤਰ ਦੱਸਣਾ ਚਾਹਾਂਗਾ। ਮੈਂ ਇਹ ਪਾਇਆ ਹੈ ਕਿ ਮੇਰੇ ਪੈਸੇ ਵਾਲੇ ਦੋਸਤ ਪੈਸਿਆਂ ਦੇ ਬਾਬਤ ਹੀ ਗੱਲਾਂ ਕਰਦੇ ਹਨ ਤੇ ਇਸ ਨਾਲ ਮੇਰਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਪੈਸਿਆਂ ਦਾ ਘਮੰਡ ਹੈ। ਉਹ ਇਸ ਵਿਸ਼ੇ ਅੰਦਰ ਦਿਲਚਸਪੀ ਰੱਖਦੇ ਹਨ। ਇਸ ਲਈ ਮੈਨੂੰ ਉਹਨਾਂ ਕੋਲੋਂ ਸਿੱਖਣ ਦਾ ਮੌਕਾ ਮਿਲਦਾ ਹੈ ਤੇ ਉਹ ਮੇਰੇ ਕੋਲੋਂ। ਮੇਰੇ ਉਹ ਦੋਸਤ ਜਿਹੜੇ ਆਰਥਿਕ ਦਲਦਲ ਵਿੱਚ ਫਸੇ ਹੋਏ ਹਨ, ਉਹ ਪੈਸੇ, ਕਾਰੋਬਾਰ ਜਾਂ ਨਿਵੇਸ਼ ਬਾਰੇ ਗੱਲਾਂ ਕਰਨਾ ਪਸੰਦ ਨਹੀਂ ਕਰਦੇ। ਉਹਨਾਂ ਦੀਆਂ ਨਜ਼ਰਾਂ ਵਿੱਚ ਇਸ ਤਰ੍ਹਾਂ ਕਰਨਾ ਮੂਰਖਤਾਪੂਰਨ ਜਾਂ ਬੇਮਤਲਬ ਹੁੰਦਾ ਹੈ। ਇਸ ਲਈ ਮੈਂ ਆਪਣੇ ਗਰੀਬ ਦੋਸਤਾਂ ਕੋਲੋਂ ਇਹ ਸਿੱਖਦਾ ਹਾਂ ਕਿ ਮੈਨੂੰ ਕੀ ਨਹੀਂ ਕਰਨਾ ਚਾਹੀਦਾ। ਮੇਰੇ ਕਾਫੀ ਦੋਸਤ ਹਨ ਜਿਨ੍ਹਾਂ ਨੇ ਆਪਣੀ ਨਿੱਕੀ ਜਿਹੀ ਜ਼ਿੰਦਗੀ 'ਚ ਅਰਬਾਂ ਡਾਲਰ ਕਮਾਏ ਹਨ। ਉਹਨਾਂ ਵਿੱਚੋਂ ਤਿੰਨ ਦੋਸਤਾਂ ਨੇ ਇੱਕੋ ਜਿਹਾ ਹੀ ਤਜਰਬਾ ਰੱਖਿਆ ਤੇ ਇੱਕੋ ਜਿਹਾ ਹੀ ਤਜਰਬਾ ਦੱਸਿਆ। ਉਹਨਾਂ ਦੇ ਗਰੀਬ ਦੋਸਤ ਉਹਨਾਂ ਨੂੰ ਇਹ ਪੁੱਛਣ ਕਦੇ ਨਹੀਂ ਆਏ ਕਿ ਉਹਨਾਂ ਨੇ ਇਸ ਤਰ੍ਹਾਂ ਕਿਵੇਂ ਕੀਤਾ, ਪਰ ਉਹ ਉਹਨਾਂ ਕੋਲ ਦੋ ਚੋਂ ਇੱਕ ਚੀਜ਼ ਜਾਂ ਦੋਵੇਂ ਹੀ ਚੀਜ਼ਾਂ ਦੇ ਬਰਾਬਰ ਸਹਾਇਤਾ ਮੰਗਣ ਆਏ, ਇੱਕ ਕਰਜ਼ ਤੇ ਦੂਜਾ ਨੌਕਰੀ। ਚੇਤਾਵਨੀ: ਗਰੀਬ ਜਾਂ ਡਰੇ ਹੋਏ ਲੋਕਾਂ ਦੀ ਨਾ ਸੁਣੋ। ਮੇਰੇ ਕਈ ਗਰੀਬ ਦੋਸਤ ਹਨ ਜਿਨ੍ਹਾਂ ਨਾਲ ਮੈਂ ਪਿਆਰ ਵੀ ਕਰਦਾ ਹਾਂ, ਪਰ ਜੋ ਜ਼ਿੰਦਗੀ ਤੋਂ ਡਰੇ ਹੋਏ ਕੁੱਕੜ ਹਨ। ਜਦੋਂ ਪੈਸਿਆਂ ਦੀ ਗੱਲ ਆਉਂਦੀ ਹੈ, ਖਾਸ ਕਰਕੇ ਪੈਸਾ ਲਾਉਣ ਦੀ, ਤਾਂ ਉਹਨਾਂ ਦੀਆਂ ਨਜ਼ਰਾਂ ਵਿੱਚ ਅਸਮਾਨ ਹਮੇਸ਼ਾ ਡਿੱਗਣ ਵਾਲਾ ਹੁੰਦਾ ਹੈ। ਉਹ ਤੁਹਾਨੂੰ ਹਮੇਸ਼ਾ ਇਹ ਦੱਸ ਸਕਦੇ ਹਨ ਕਿ ਕੋਈ ਚੀਜ਼ ਕਿਉਂ ਸਫਲ ਨਹੀਂ ਹੋਵੇਗੀ। ਸਮੱਸਿਆ ਇਹ ਹੈ ਕਿ ਲੋਕ ਉਹਨਾਂ ਦੀਆਂ ਗੱਲਾਂ ਸੁਣਦੇ ਹਨ ਤੇ ਜਿਹੜੇ ਲੋਕ ਇਹਨਾਂ ਨਿਰਾਸ਼ਵਾਦੀ ਵਿਚਾਰਾਂ ਨੂੰ ਅੱਖ ਬੰਨ੍ਹ ਕਰਕੇ ਜਾਂ ਅੱਖ ਬੰਦ ਕਰਕੇ ਮੰਨ ਲੈਂਦੇ ਨੇ, ਉਹ ਵੀ ਛੋਟੇ ਕੁੱਕੜ ਬਣ ਜਾਂਦੇ ਨੇ। ਜਿਵੇਂ ਇੱਕ ਪੁਰਾਣੀ ਅਖੌਤ ਹੈ ਜਾਂ ਅਖਾਣ ਹੈ, ਇੱਕੋ ਜਿਹੇ ਵਿਚਾਰਾਂ ਵਾਲੇ ਲੋਕਾਂ ਵਿੱਚ ਸਹਿਮਤੀ ਹੁੰਦੀ ਹੈ।
ਜੇਕਰ ਤੁਸੀਂ NBC ਦੇਖਦੇ ਹੋ, ਜਿਹੜਾ ਨਿਵੇਸ਼ ਦੀ ਸੂਚਨਾ ਦੇਣ ਵਾਲੀ ਸੋਨੇ ਦੀ ਖਦਾਨ ਹੈ, ਤਾਂ ਉਹਨਾਂ ਦੇ ਕੋਲ ਅਕਸਰ ਤਥਾਕਥਿਤ ਵਿਸ਼ੇਸ਼ਗਾਂ ਦੀ ਇੱਕ ਪੈਨਲ ਹੁੰਦੀ ਹੈ। ਇੱਕ ਵਿਸ਼ੇਸ਼ਗ ਇਹ ਕਹੇਗਾ ਕਿ ਬਾਜ਼ਾਰ ਢਹਿ ਢੇਰੀ ਹੋਣ ਵਾਲਾ ਹੈ ਤੇ ਦੂਜਾ ਕਹੇਗਾ ਬਾਜ਼ਾਰ 'ਚ ਚੜ੍ਹਾਅ ਆਉਣ ਵਾਲਾ ਹੈ। ਜੇਕਰ ਤੁਸੀਂ ਸਮਾਰਟ ਹੋ ਤਾਂ ਤੁਸੀਂ ਦੋਨਾਂ ਦੀ ਗੱਲ ਸੁਣੋ। ਆਪਣੇ ਦਿਮਾਗ ਨੂੰ ਖੁੱਲ੍ਹਾ ਰੱਖੋ, ਕਿਉਂਕਿ ਦੋਨਾਂ ਦੇ ਕੋਲ ਆਪਣੇ-ਆਪਣੇ ਤਰਕ ਹਨ। ਬਦਕਿਸਮਤੀ ਨਾਲ ਜ਼ਿਆਦਾਤਰ ਗਰੀਬ ਲੋਕ ਛੋਟੇ ਮੁਰਗੇ ਦੀ ਹੀ ਗੱਲ ਸੁਣਦੇ ਹਨ। ਮੇਰੇ ਬੜੇ ਨਜ਼ਦੀਕੀ ਮਿੱਤਰ ਹਨ ਜਿਹੜੇ ਮੈਨੂੰ ਕਿਸੇ ਸੌਦੇ ਜਾਂ ਨਿਵੇਸ਼ ਤੋਂ ਰੋਕਣ ਲਈ ਆਪਣੇ ਤਰਕ ਦਿੰਦੇ ਨੇ। ਕੁਝ ਸਾਲ ਪਹਿਲਾਂ ਮੇਰੇ ਦੋਸਤਾਂ ਨੇ ਮੈਨੂੰ ਦੱਸਿਆ ਕਿ ਉਹ ਇਸ ਲਈ ਰੋਮਾਂਚਿਤ ਸੀ ਕਿਉਂਕਿ ਉਸ ਨੂੰ ਆਪਣੀ ਜਮ੍ਹਾਂ ਪੂੰਜੀ 'ਤੇ 6% ਵਿਆਜ ਵਾਲਾ ਬੌਂਡ ਮਿਲ ਚੁੱਕਿਆ ਸੀ। ਮੈਂ ਉਸ ਨੂੰ ਦੱਸਿਆ ਕਿ ਮੈਂ ਸਰਕਾਰ ਤੋਂ 16% ਵਿਆਜ ਕਮਾ ਰਿਹਾ। ਅਗਲੇ ਹੀ ਦਿਨ ਉਸ ਨੇ ਮੈਨੂੰ ਇੱਕ ਲੇਖ ਭੇਜ ਦਿੱਤਾ ਜਿਸ ਵਿੱਚ ਇਹ ਲਿਖਿਆ ਸੀ ਕਿ ਮੇਰਾ ਨਿਵੇਸ਼ ਖਤਰਨਾਕ ਕਿਉਂ ਸੀ। ਮੈਂ ਸਾਲਾਂ ਤੋਂ 16% ਵਿਆਜ ਕਮਾ ਰਿਹਾ ਹਾਂ ਤੇ ਹੁਣ ਵੀ 6% ਵਿਆਜ ਹੀ ਲੈ ਰਿਹਾ। ਮੈਂ ਤਾਂ ਇਹੀ ਕਹਾਂਗਾ ਕਿ ਦੌਲਤ ਬਣਾਉਣ ਵਿੱਚ ਸਭ ਤੋਂ ਮੁਸ਼ਕਲ ਚੀਜ਼ ਇਹ ਹੈ ਕਿ ਤੁਸੀਂ ਆਪਣੇ ਆਪ ਪ੍ਰਤੀ ਇਮਾਨਦਾਰ ਰਹੋ ਤੇ ਭੀੜ ਦੇ ਨਾਲ ਚੱਲਣ ਦੀ ਇੱਛਾ ਨਾ ਰੱਖੋ। ਬਾਜ਼ਾਰ 'ਚ ਆਮ ਤੌਰ 'ਤੇ ਭੀੜ ਸਾਰਿਆਂ ਤੋਂ ਬਾਅਦ ਵਿੱਚ ਆਉਂਦੀ ਹੈ ਤੇ ਇਸੇ ਕਰਕੇ ਹਲਾਲ ਹੋ ਜਾਂਦੀ ਹੈ। ਜੇਕਰ ਮੁੱਖ ਪੇਜ 'ਤੇ ਕਿਸੇ ਵੱਡੇ ਸੌਦੇ ਦੀ ਖ਼ਬਰ ਛਪਦੀ ਹੈ ਤਾਂ ਜ਼ਿਆਦਾਤਰ ਮਾਮਲਿਆਂ ਵਿੱਚ ਦੇਰ ਹੋ ਚੁੱਕੀ ਹੁੰਦੀ ਹੈ। ਕਿਸੇ ਨਵੇਂ ਸੌਦੇ ਦੀ ਤਲਾਸ਼ ਕਰੋ। ਜਿਵੇਂ ਅਸੀਂ ਤਰਨ ਵਾਲੇ ਨੂੰ ਕਿਹਾ ਕਰਦੇ ਹਾਂ, ਹਮੇਸ਼ਾ ਇੱਕ ਹੋਰ ਲਹਿਰ ਆਉਂਦੀ ਹੈ। ਜਿਹੜੇ ਲੋਕ ਛੇਤੀ ਕਰਦੇ ਹਨ, ਕਿਸੇ ਲਹਿਰ ਉੱਤੇ ਦੇਰ ਨਾਲ ਪੁੱਜਦੇ ਹਨ, ਉਹ ਅਕਸਰ ਢਹਿ ਢੇਰੀ ਹੋ ਜਾਂਦੇ ਨੇ। ਸਮਾਰਟ ਨਿਵੇਸ਼ਕ ਬਾਜ਼ਾਰ ਦੀ ਟਾਈਮਿੰਗ ਨੂੰ ਧਿਆਨ ਵਿੱਚ ਨਹੀਂ ਰੱਖਦੇ। ਜੇਕਰ ਇੱਕ ਲਹਿਰ ਚਲੀ ਗਈ ਤਾਂ ਉਹ ਅਗਲੀ ਲਹਿਰ ਨੂੰ ਤਲਾਸ਼ਦੇ ਹਨ ਤੇ ਆਪਣੇ ਆਪ ਨੂੰ ਉਸ ਲਈ ਤਿਆਰ ਕਰ ਲੈਂਦੇ ਨੇ। ਜ਼ਿਆਦਾਤਰ ਲੋਕਾਂ ਲਈ ਇਹ ਮੁਸ਼ਕਲ ਇਸ ਕਾਰਨ ਹੁੰਦਾ ਹੈ ਕਿਉਂਕਿ ਜਿਹੜੇ ਲੋਕ ਹਰਮਨ ਪਿਆਰੇ ਨਹੀਂ ਹਨ, ਖਰੀਦਣਾ ਉਹਨਾਂ ਲਈ ਡਰਾਉਣਾ ਹੁੰਦਾ ਹੈ। ਡਰਪੋਕ ਨਿਵੇਸ਼ਕ ਉਸ ਭੇਡ ਦੇ ਝੁੰਡ ਦੇ ਮਾਫਕ ਹੁੰਦਾ ਹੈ ਜਿਹੜਾ ਭੀੜ ਦੇ ਨਾਲ ਹੀ ਚੱਲਦੇ ਹਨ, ਜਾਂ ਉਹਨਾਂ ਦਾ ਲਾਲਚ ਉਹਨਾਂ ਨੂੰ ਉਸੇ ਵੇਲੇ ਅੰਦਰ ਲਿਆਉਂਦਾ ਹੈ ਜਦੋਂ ਸਿਆਣੇ ਨਿਵੇਸ਼ਕ ਮੁਨਾਫਾ ਕਮਾ ਕੇ ਬਾਹਰ ਵੀ ਨਿਕਲ ਚੁੱਕੇ ਹਨ। ਸਿਆਣਾ ਨਿਵੇਸ਼ਕ ਉਸ ਵੇਲੇ ਸ਼ੇਅਰ ਖਰੀਦਦਾ ਹੈ ਜਦੋਂ ਇਹ ਪ੍ਰਸਿੱਧ ਨਹੀਂ ਹੁੰਦਾ। ਉਹ ਜਾਣਦੇ ਹਨ ਕਿ ਉਹ ਖਰੀਦਣ ਵੇਲੇ ਵੀ ਮੁਨਾਫਾ ਕਮਾਉਂਦੇ ਹਨ, ਵੇਚਣ ਵੇਲੇ ਨਹੀਂ। ਉਹ ਧੀਰਜ ਨਾਲ ਇੰਤਜ਼ਾਰ ਕਰਦੇ ਹਨ। ਜਿਵੇਂ ਮੈਂ ਕਿਹਾ, ਉਹ ਮਾਰਕੀਟ ਦੀ ਟਾਈਮਿੰਗ ਨੂੰ ਧਿਆਨ ਵਿੱਚ ਨਹੀਂ ਰੱਖਦੇ। ਕਿਸੇ ਤਰਨ ਵਾਲੇ ਵਾਂਗ ਉਹ ਵੀ ਅਗਲੀ ਵੱਡੀ ਲਹਿਰ ਲਈ ਆਪਣੇ ਆਪ ਨੂੰ ਤਿਆਰ ਕਰ ਲੈਂਦੇ ਹਨ। ਇਹ ਇਨਸਾਈਡਰ ਟ੍ਰੇਡਿੰਗ ਜਾਂ ਅੰਦਰੂਨੀ ਸੌਦੇਬਾਜ਼ੀ ਹੈ।
ਇਨਸਾਈਡਰ ਟ੍ਰੇਡਿੰਗ ਕਾਨੂੰਨੀ ਤੌਰ 'ਤੇ ਗੈਰ ਕਾਨੂੰਨੀ ਦੋਵੇਂ ਪ੍ਰਕਾਰ ਦੀ ਹੁੰਦੀ ਹੈ, ਪਰ ਕਿਸੇ ਵੀ ਢੰਗ ਨਾਲ ਦੇਖੋ, ਇਹ ਇਨਸਾਈਡਰ ਟ੍ਰੇਡਿੰਗ ਹੀ ਫਰਕ ਹੈ। ਫਰਕ ਕੇਵਲ ਇੰਨਾ ਹੁੰਦਾ ਹੈ ਕਿ ਤੁਸੀਂ ਅੰਦਰੋਂ ਕਿੰਨੀ ਦੂਰੀ ਉੱਤੇ ਹੋ। ਅੰਦਰੂਨੀ ਜਾਣਕਾਰੀ ਰੱਖਣ ਵਾਲੇ ਅਮੀਰ ਦੋਸਤਾਂ ਨੂੰ ਬਣਾਏ ਰੱਖਣ ਦਾ ਇੱਕ ਕਾਰਨ ਇਹ ਵੀ ਹੁੰਦਾ ਹੈ ਕਿਉਂਕਿ ਪੈਸਾ ਇੱਥੇ ਹੀ ਬਣਾਇਆ ਜਾਂਦਾ ਹੈ। ਇਹ ਸੂਚਨਾ ਦੇ ਆਧਾਰ 'ਤੇ ਬਣਾਇਆ ਜਾਂਦਾ ਹੈ। ਤੁਸੀਂ ਅਗਲੀ ਉਛਾਲ ਦੇ ਬਾਰੇ ਜਾਣ ਲੈਂਦੇ ਹੋ, ਦਾਖਲ ਹੋ ਜਾਂਦੇ ਹੋ ਤੇ ਅਗਲੇ ਡਿੱਗਣ ਤੋਂ ਪਹਿਲਾਂ ਬਾਹਰ ਨਿਕਲ ਜਾਂਦੇ ਹੋ। ਮੈਂ ਇਹ ਨਹੀਂ ਕਹਿੰਦਾ ਕਿ ਇਸ ਨੂੰ ਗੈਰ ਕਾਨੂੰਨੀ ਢੰਗ ਨਾਲ ਕਰੋ, ਪਰ ਮੈਂ ਇਹ ਜ਼ਰੂਰ ਕਹਿੰਦਾ ਹਾਂ ਕਿ ਤੁਹਾਨੂੰ ਜਾਣਕਾਰੀ ਜਿੰਨੀ ਛੇਤੀ ਮਿਲੇਗੀ, ਓਨਾ ਹੀ ਘੱਟ ਖਤਰੇ ਵਿੱਚ ਜ਼ਿਆਦਾ ਮੁਨਾਫਾ ਕਮਾ ਸਕੋਗੇ। ਦੋਸਤ ਇਸੇ ਲਈ ਹੁੰਦੇ ਹਨ ਤੇ ਇਹੀ ਫਾਈਨੈਂਸ਼ੀਅਲ ਬੁੱਧੀ ਵੀ ਹੋ ਸਕਦੀ ਹੈ। ਤਾਂ ਇਹ ਸੀ ਆਪਣਾ ਤੀਜਾ ਕਦਮ ਕਿ ਆਪਣੇ ਦੋਸਤ ਬਹੁਤ ਸਾਵਧਾਨੀ ਨਾਲ ਚੁਣੋ। ਪਹਿਲਾ ਕਦਮ ਸੀ ਕਿਸੇ ਵੀ ਚੀਜ਼ ਨੂੰ ਕਰਨ ਦਾ ਇੱਕ ਵੱਡਾ ਕਾਰਨ ਹੋਣਾ ਚਾਹੀਦਾ। ਦੂਜਾ ਕਦਮ ਸੀ ਕਿ ਤੁਹਾਡੇ ਕੋਲੇ ਵਿਕਲਪ ਚੁਣਨ ਦੀ ਸ਼ਮਤਾ ਹੋਣੀ ਚਾਹੀਦੀ ਹੈ ਕਿ ਤੁਸੀਂ ਕੀ ਚੁਣਨਾ ਹੈ। ਤੇ ਤੀਜਾ ਕਦਮ ਹੈ ਕਿ ਆਪਣੇ ਦੋਸਤ ਸਾਵਧਾਨੀ ਨਾਲ ਚੁਣੋ। ਆਪਣੇ ਚੈਨਲ ਦੇ ਨਾਲ ਬਣੇ ਰਹੋ ਤੇ ਆਪਾਂ ਬਹੁਤ ਜਲਦ ਅਗਲਾ ਕਦਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।